ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਪੰਜਾਬ ਦੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਆਪਾਂ ਪੰਜਾਬ ਦੇ ਹਾਈਵੇ ਸੜਕਾਂ ਰੂਡ ਬਲੌਕ ਕੀਤੇ ਸੀ ਜਾਂ ਆਪਾਂ ਪਹਿਲਾਂ ਵੀ ਕਰਦੇ ਰਹੇ ਆ ਜੇ ਤੇ ਉਹ ਮੰਗਾ ਪੰਜਾਬ ਨਾਲ ਸੰਬੰਧਿਤ ਨਹੀਂ ਤੇ ਪੰਜਾਬ ਦੇ ਮੁੱਖ ਮੰਤਰੀ ਤੇ ਬਹਿ ਕੇ ਹਰ ਵੇਲੇ ਗੱਲ ਸੁਣਨ ਨੂੰ ਤਿਆਰ ਨੇ ਹਰ ਵੇਲੇ ਗੱਲ ਸੁਣ ਕੇ ਤੇ ਹੱਲ ਕਰਨ ਨੂੰ ਵੀ ਤਿਆਰ ਨੇ ਪਰ ਜੇ ਉਹ ਮੰਗਾ ਸੈਂਟਰ ਨਾਲ ਸੰਬੰਧਿਤ ਨੇ ਜਿਵੇਂ ਐਮਐਸਪੀ ਆ ਜਾਂ ਹੋਰ ਸਾਡੇ ਮੁੱਦੇ ਨੇ ਉਹ ਆਪਾਂ ਸੈਂਟਰ ਤੱਕ ਆਵਾਜ਼ ਪਹੁੰਚਾਈਏ ਤੇ ਮੈਂ ਇੱਥੇ ਇਹ ਕਹਿੰਨਾ ਕਿ ਵੇਖੋ ਜੇ ਇਹ ਤੇ ਉਹ ਗੱਲ ਹੀ ਲੜਾਈ ਸਾਡੀ ਕਿਸੇ ਹੋਰ ਨਾਲ ਵਿਰੋਧੀ ਨਾਲ ਆ ਕਿ ਅਸੀਂ ਆਪਦੇ ਘਰ ਦੇ ਵਿੱਚ ਹੀ ਲੜੀ ਜਾਵਾਂਗੇ ਤੇ ਜਿਹੜਾ ਵਿਰੋਧੀ ਆ ਉਹ ਤੇ ਹੋਰ ਖੁਸ਼ ਹੋਊਗਾ ਤਾੜੀਆਂ ਮਾਰੂਗਾ ਕਿ ਇਹ ਤੇ ਵਾਹ ਵਾਹ ਆਪਦੇ ਘਰ ਹੀ ਲੜਦੇ ਪਏ ਆ ਵੇਖੋ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕ ਵਪਾਰੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਲੀਡਰ ਅਸੀਂ ਤੇ ਸਾਰੇ ਤੁਹਾਡੇ ਆ ਕਿਸਾਨ ਆ ਅਸੀਂ ਐ ਮੈਂ ਆਪ ਖੁਦ ਕਿਸਾਨ ਆ ਮੈਂ ਖੇਤੀ ਖੇਤੀ ਕਰਦਾ ਆ ਤੇ ਮੈਂ ਇਹ ਤੁਹਾਨੂੰ ਵੇਖੋ ਵਿਸ਼ਵਾਸ ਦਿਵਾਉਣਾ ਆ ਕੋਈ ਮੈਂਬਰ ਪੰਚਾਇਤ ਵੀ ਬਾਂਜੇ ਨਾ ਤੇ ਉਹ ਆਪ ਦਾ ਆਉਦਾ ਨਹੀਂ ਛੱਡਦਾ ਭਾਵੇਂ ਉਹਦਾ ਪਿਓ ਭਾਵੇਂ ਉਹਦਾ ਭਰਾ ਕਹੇ ਵੀ ਤੂੰ ਹੀ ਆਉਦਾ ਛੱਡ ਦੇ ਉਹ ਕਿਉਂਕਿ ਮੈਂ ਨਹੀਂ ਛੱਡਦਾ ਮੈਂਬਰ ਪੰਚਾਇਤ ਆਉਦਾ ਮੈਂ ਆਪਦੇ ਸਾਰੇ ਆਉਦੇ ਛੱਡਦਾ ਤੇ ਮੈਂ ਤੁਹਾਡੇ ਨਾਲ ਪਹਿਲਾਂ ਸਾਰੇ ਕਿਸਾਨ ਜਿਥੇ ਬੰਦਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਆ ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਡੱਲੇਵਾਲ ਸਾਹਿਬ ਨੇ ਮੇਰੇ ਸਤਕਾਰਯੋਗ ਨੇ ਮੇਰੇ ਪਿਤਾ ਜੀ ਦੇ ਉਮਰ ਦੇ ਨੇ ਸਾਡੇ ਬਜ਼ੁਰਗ ਨੇ ਪੰਤ ਸਰਵਨ ਸਿੰਘ ਪੰਦੀਰ ਜੀ ਨੇ ਸਰਦਾਰ ਇੰਦਰਜੀਤ ਸਿੰਘ ਕੋੜ ਬੁੱਢਾ ਜੀ ਨੇ ਮੇਰੇ ਵੱਡੇ ਭਰਾ ਨੇ ਕਈ ਕਿਸਾਨ ਵੀਰ ਮੇਰੇ ਨਾਲ ਵੱਡੇ ਨੇ ਉਮਰ ਦੇ ਕਈ ਕਿਸਾਨ ਮੇਰੇ ਨਾਲ ਛੋਟੇ ਨੇ ਮੈਂ ਸਾਰਿਆਂ ਦਾ ਸਿਰ ਝੁਕਾ ਕੇ ਸਤਿਕਾਰ ਕਰਦਾ ਸਾਰੇ ਕਿਸਾਨ ਵੀਰਾਂ ਦਾ ਇਹ ਕੋਈ ਤੁਸੀਂ ਆਪਣੀ ਲੜਾਈ ਨਹੀਂ ਲੜਦੇ ਪਏ ਤੁਸੀਂ ਪੰਜਾਬ ਦੀ ਲੜਾਈ ਲੜਦੇ ਪਏ ਤੁਸੀਂ ਪੰਜਾਬ ਦੀ ਹੋਂਦ ਦੀ ਲੜਾਈ ਲੜਦੇ ਪਏ ਤੁਸੀਂ ਪੰਜਾਬੀਅਤ ਦੀ ਲੜਾਈ ਲੜਦੇ ਪਏ ਤੇ ਮੈਂ ਇਹ ਬੇਨਤੀ ਕਰਦਾ ਕਿ ਪਹਿਲਾਂ ਸਾਰੀਆਂ ਕਿਸਾਨ ਜਥੇਬੰਦੀਆਂ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਗੇ ਸਾਰੇ ਇੱਕ ਜਗ੍ਹਾ ਤੇ ਇਕੱਠੇ ਕਰਕੇ ਤੇ ਉਸੇ ਤਰ੍ਹਾਂ ਜਿਵੇਂ 2020 ਦੇ ਵਿੱਚ ਆਪਾਂ ਸਾਰੇ ਇੱਕ ਮੁੱਠ ਇਕੱਠੇ ਸਾਂ ਸਾਰੀਆਂ ਕਿਸਾਨ ਜਥੇਬੰਦੀਆਂ ਸਾਰਾ ਪੰਜਾਬ ਸਾਰਾ ਭਾਰਤ ਬਾਹਰ ਵਿਦੇਸ਼ਾਂ ਤੋਂ ਆ ਕੇ ਵੀ ਲੋਕ ਸਾਡੇ ਜਿਹੜੇ ਸੰਘਰਸ਼ ਨੂੰ ਸਪੋਰਟ ਕੀਤੀ ਤੇ ਆਪਾਂ ਉਦੋਂ ਇਹ ਕਾਲੇ ਕਾਨੂੰਨ ਰੱਦ ਕਰਾਏ ਭਾਵੇਂ ਕੇਂਦਰ ਸਰਕਾਰ ਬਾਅਦ 'ਚ ਹੁਣ ਮੁਨਕਰ ਹੋ ਕੀ ਆ ਪਰ ਉਸ ਵੇਲੇ ਕੇਂਦਰ ਸਰਕਾਰ ਨੇ ਜਿਹੜੀਆਂ ਸਾਡੀਆਂ ਜਾਇਜ ਗੱਲਾਂ ਸਾਨੂੰ ਸਾਰੀਆਂ ਮੰਨੀਆਂ ਤੇ ਉਹ ਤਿੰਨ ਕਾਲੇ ਕਾਨੂੰਨ ਰੱਦ ਵੀ ਕੀਤੇ ਸਨ ਤੇ ਉਸੇ ਤਰ੍ਹਾਂ ਮੈਂ ਫੇਰ ਉਸ ਗੱਲ ਤੇ ਆਵਾ ਕੋਈ ਬੰਦਾ ਆਪ ਦੀ ਮੈਂਬਰ ਪੰਚਾਇਤੀ ਦਾ ਉਹ ਤਾਂ ਵੀ ਨਹੀਂ ਛੱਡਦਾ ਮੈਂ ਆਪ ਦੀ ਸਾਰੇ ਉਹਦੇ ਛੱਡਦਾ ਮੈਂ ਆਪਦੇ ਸਾਰੇ ਨਿੱਜੀ ਮਫਾਦ ਛੱਡਦਾ ਮੈਂ ਕਿਸਾਨ ਦਾ ਪੋਤੇ ਆ ਤੇ ਇਹਦੇ ਤੋਂ ਪਹਿਲਾਂ ਸਰਦਾਰ ਇੰਦਰਜੀਤ ਸਿੰਘ ਕੋਟਬੁੱਡਾ ਕਿਸਾਨ ਸੰਘਰਸ਼ ਕਮੇਟੀ ਕੋਟਬੁੱਡਾ ਦਾ ਪੋਲਿਟਿਕਸ ਤੋਂ ਪਹਿਲਾਂ 2020 ਤੋਂ ਪਹਿਲਾਂ ਮੈਂ ਇੰਦਰਜੀਤ ਸਿੰਘ ਕੋਟਬੁੱਡਾ ਦੀ ਕਿਸਾਨ ਯੂਨੀਅਨ ਦੇ ਵਿੱਚ ਬਤੌਰ ਮੈਂਬਰ ਸੇਵਾ ਕਰਦਾ ਰਿਆ ਮੈਂ ਕੋਈ ਪੋਲੀਟੀਸ਼ੀਅਨ ਪਰਿਵਾਰ ਦੇ ਵਿੱਚੋਂ ਨਹੀਂ ਆਂਗਾ ਕਿ ਮੇਰਾ ਕੋਈ ਪਿਤਾ ਜਾਂ ਦਾਦਾ ਕੋਈ ਐਮਐਲਏ ਜਾਂ ਕੋਈ ਮੰਤਰੀ ਰਿਹਾ ਮੈਂ ਕਿਸਾਨ ਪਰਿਵਾਰ ਦੇ ਵਿੱਚੋਂ ਤੇ ਕਿਸਾਨੀ ਸਾਨੂੰ ਸਭ ਤੋਂ ਪਹਿਲਾਂ ਮੈਂ ਆਪਦੇ ਸਾਰੇ ਅਹੁਦੇ ਛੱਡੇ ਆਪਾਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੁੱਠੋ ਜੇ ਤੇ ਆਪਣਾ ਮਸਲਾ ਹੱਲ ਹੋਣਾ ਦਿੱਲੀ ਦੀ ਕੇਂਦਰ ਸਰਕਾਰ ਦੇ ਕੋਲੋਂ ਕਿ ਆਪਾਂ ਦਿੱਲੀ ਜਾ ਕੇ ਆਪਾਂ ਸਾਰੇ ਜਾਣੇ ਜਾ ਕੇ ਮੈਂ ਤੁਹਾਡੇ ਨਾਲ ਚੱਲੂਗਾ ਨਾਲ ਬੈਠੂਗਾ ਕਈ ਵਾਰ ਕਈ ਸਾਡੇ ਭਰਾ ਕਹਿ ਦਿੰਦੇ ਆ ਨਾ ਵੀ ਤੁਸੀਂ ਨਹੀਂ ਦਿੱਲੀ ਜਾ ਕੇ ਪੈਂਦੇ ਮੈਂ ਕਹਿੰਦਾ ਮੈਂ ਬੈਠੂਗਾ ਆਪਦੇ ਸਾਰੇ ਉਹਦੇ ਤੇ ਆ ਕੇ ਕਿਸਾਨ ਹੁੰਦੇ ਨਾਲ ਤੇ ਮੈਂ ਆਪਦੇ ਕਿਸਾਨ ਪਰਵਾਹਾਂ ਦੇ ਨਾਲ ਬੈਠੂਗਾ ਪਰ ਆਪਾਂ ਲੜਾਈ ਆਪਣੀ ਕਿਸੇ ਵਿਰੋਧੀ ਦੇ ਨਾਲ ਆ ਆਪਾਂ ਉਹ ਲੜਾਈ ਆਪਦੇ ਪਰਿਵਾਰ 'ਚ ਆਪਦੇ ਘਰ 'ਚ ਨਾ ਬਣਾਈਏ ਮੈਂ ਇੱਕ ਨਿੱਕੀ ਜੀ ਗੱਲ ਦੱਸੂਗਾ ਉਦਾਹਰਨ ਦੇ ਤੌਰ ਤੇ ਜਦੋਂ ਜੀਰੇ ਵਾਲੀ ਸ਼ਰਾਬ ਮਿਲ ਬੰਦ ਹੋਈ ਆ ਪਿੰਡਾਂ ਦੇ ਲੋਕਾਂ ਨੇ ਲਾਗੂ ਬੰਨੇ ਰੋਲਾ ਪਾਇਆ ਕਿ ਪਿੰਡਾਂ ਦੇ ਵਿੱਚੋਂ ਨਲਕਿਆਂ 'ਚੋਂ ਮੋਟਰਾਂ ਵਾਲੇ ਬੋਰਾ 'ਚੋਂ ਲਾਹਣ ਨਿਕਲਦੀ ਪਈ ਆ ਕਿ ਜਿਹੜੀ ਜੀਰੇ ਵਾਲੀ ਫੈਕਟਰੀ ਆ ਉਹ ਲਾਹਣ ਜਿਹੜੀ ਆ ਸ਼ਰਾਬ ਕੱਢ ਕੇ ਲਾਹਣ ਬੋਰਾ 'ਚ ਵਿੱਚ ਪਾ ਰਹੇ ਆ ਤੇ ਉੱਥੇ ਧਰਨਾ ਲਾਇਆ ਕਿਸਾਨ ਜਥੇਬੰਦੀਆਂ ਨੇ ਉਹ ਜੀਰੇ ਵਾਲੀ ਮਿਲ ਬੰਦ ਹੋਈ ਜਦੋਂ ਉਹ ਮਿਲ ਬੰਦ ਹੋਈ ਤੇ ਉਹਦੇ ਬਾਅਦ ਸਾਡੇ ਹਲਕੇ ਦੇ ਵਿੱਚ ਸਾਡੀ ਵਿਧਾਨ ਸਭਾ ਪੱਟੀ ਦੇ ਵਿੱਚ ਪਿੰਡ ਲੋਹਕੇ ਦੇ ਵਿੱਚ ਰਾਣਾ ਗੁਰਜੀਤ ਸਿੰਘ ਕਾਂਗਰਸ ਦੇ ਲੀਡਰ ਨੇ ਉਹਨਾਂ ਦੀ ਸ਼ਰਾਬ ਦੀ ਫੈਕਟਰੀ ਹੀ ਸਾਡੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਲੋਕਾ ਦੇ ਵਿੱਚ ਤੇ ਉੱਥੇ ਵੀ ਕੁਝ ਸ਼ਰਾਰਤੀ ਅੰਸਰਾਂ ਨੇ ਵਿੱਚੋਂ ਗੱਲ ਸ਼ੁਰੂ ਕਰਤੀ ਕਿ ਆਪਾਂ ਵੀ ਇੱਥੇ ਧਰਨਾ ਲਾਉਣਾ ਤੇ ਇਹ ਫੈਕਟਰੀ ਆਪਾਂ ਇਹ ਵੀ ਬੰਦ ਕਰਾਉਣੀ ਜਿਵੇਂ ਜੀਰੇ ਵਾਲੀ ਫੈਕਟਰੀ ਬੰਦ ਹੋਈ ਆ ਆਪਾਂ ਲੋਟੀ ਵਾਲੀ ਫੈਕਟਰੀ ਵੀ ਬੰਦ ਕਰਾਉਣੀ ਆ ਤੇ ਜਿਹੜੇ 25 30 ਪਿੰਡ ਘੇਰੇ ਘੇਰੇ ਪੈਂਦੇ ਹੀ ਮੇਰੀ ਵਿਧਾਨ ਸਭਾ ਦੇ ਜਿਵੇਂ ਲੋਕਾ ਨਥੂਚਾ ਕੇ ਜੋੜਾ ਕੈਰੋਂ ਟੋਟੀਆਂ ਉਸਮਾਵਰਾਣਾ ਹੋਰ ਵੀ ਪਿੰਡ ਉਹਨਾਂ ਸਾਰਿਆਂ ਸਾਥੀਆਂ ਨੇ ਮੈਨੂੰ ਫੋਨ ਲਾਉਣੇ ਸ਼ੁਰੂ ਕਰਤੇ ਵੇ ਭੁੱਲਣ ਸਾਹਿਬ ਸਾਡਾ ਨਾ ਬੰਦੇ ਸੰਪਰਕ ਕਰਦੇ ਪਏ ਆ ਤੇ ਉਹ ਕਹਿੰਦੇ ਕਿ ਆਪਾਂ ਤਰਨਾਲਾ ਕਿ ਲੋਪੀ ਵਾਲੀ ਸ਼ਰਾਬ ਮਿਲ ਵੀ ਜਿਵੇਂ ਜੀਰੇ ਵਾਲੀ ਬੰਦ ਹੋਈ ਆ ਆਪਾਂ ਇਹ ਵੀ ਮਿਲ ਬੰਦ ਕਰਾਉਣੀ ਆ ਤੇ ਸਾਡੇ ਵੀ ਇੱਥੇ ਲਾਗੇ ਲਾਗੇ ਨਾ ਕਈ ਨਲਕਿਆਂ ਦੇ ਵਿੱਚੋਂ ਲਾਲ ਨਿਕਲਦੀ ਆ ਮੈਂ ਕਿਹਾ ਵੀ ਤੁਸੀਂ ਤਰਨੇ ਵਾਲੇ ਪਾਸੇ ਨਾ ਜਾਓ ਆਪਾਂ ਮਿਲ ਬੰਦ ਨਹੀਂ ਕਰਾਉਣੀ ਤੁਸੀਂ ਉਹ ਫੈਕਟਰੀ ਦੇ ਮਾਲਕਾਂ ਨਾਲ ਮਿਲ ਕੇ ਮੀਟਿੰਗ ਕਰੋ ਜਿਹੜੇ ਵਿੱਚ ਕਰਿੰਦੇ ਕੰਮ ਕਰਦੇ ਉਹਨਾਂ ਨਾਲ ਮੀਟਿੰਗ ਕਰੋ ਤੇ ਉਹਨਾਂ ਨੂੰ ਇਹ ਗੱਲ ਕਹੋ ਪੀ ਜਿਹੜਾ ਤੁਸੀਂ ਸ਼ਰਾਬ ਕੱਢ ਕੇ ਲਾਂਨ ਪੂਰਾ ਚ ਪਾਉਂਦੇ ਉਹ ਬੰਦ ਕਰ ਦਿਓ ਜੇ ਤੁਸੀਂ ਬੰਦਨਾ ਕੀਤੀ ਤੇ ਫਿਰ ਅਸੀਂ ਸੰਘਰਸ਼ ਕਰਾਂਗੇ ਮੈਂ ਕਿਹਾ ਕੋਈ ਕਿਸੇ ਦਾ ਕੰਮ ਬੰਦ ਨਾ ਆਪ ਕਰਈਏ ਇੱਥੋਂ ਰੋਜ਼ਗਾਰ ਮਿਲਦਾ ਕਿਉਂ ਮੈਂ ਗੱਲ ਕਹੀ ਕਿਉਂਕਿ ਉੱਥੋਂ 2-3 ਹਜ਼ਾਰ ਲੋਕ ਜਿਹੜੇ ਕੰਮ ਕਰਦੇ ਆ ਉਹ 2-3 ਹਜ਼ਾਰ ਪਰਵਾਰਾਂ ਨੂੰ ਰੋਟੀ ਮਿਲਦੀ ਪਈ ਆ ਤੇ ਉਹਦੇ ਬਾਅਦ ਉਹ ਜਦੋਂ ਗੱਲ ਧੁਕਦੀ ਧੁਕਦੀ ਗਾਂ ਉਹ ਗੱਲ ਰਾਣਾ ਗੁਰਜੀਤ ਸਿੰਘ ਤੱਕ ਪਹੁੰਚੀ ਰਾਣਾ ਗੁਰਜੀਤ ਸਿੰਘ ਨੇ ਮੈਨੂੰ ਫੋਨ ਕੀਤਾ ਮੈਨੂੰ ਕਹਿੰਦਾ ਭੁੱਲਰ ਸਾਹਿਬ ਮੈਂ ਗੱਲ ਸੁਣੀ ਆਂ ਕਿ ਇੱਥੇ ਧਰਨਾ ਲਾਉਣ ਲੱਗੇ ਆ ਬੰਦੇ ਤੇ ਵਿੱਚ ਤੁਹਾਡੀ ਪਾਰਟੀ ਦੇ ਬੰਦੇ ਵੀ ਪਿੱਛਾ ਹਟਦੇ ਪਏ ਆ ਵਿੱਚ ਵੀ ਆਪਾਂ ਧਰਨਾ ਲਾ ਕੇ ਮਿਲਬਾਨਦ ਕਰਾਉਣੀ ਆ ਤੇ ਮੈਂ ਤੇ ਰਾਣੀ ਗੁਰਜੀਤ ਸਿੰਘ ਦੇ ਫੋਨ ਆਉਣ ਤੋਂ ਪਹਿਲਾਂ ਹੀ ਆਪ ਦੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਉਹਨਾਂ ਨੂੰ ਕਹਤਾ ਵੀ ਧਰਨਾ ਬਿਲਕੁਲ ਨਹੀਂ ਲਾਉਣਾ ਉਹਨਾਂ ਨਾਲ ਮੀਟਿੰਗ ਕਰ ਲਓ ਵੀ ਠੱਲੜਾ ਪਾਣੀ ਨਾ ਗੰਦਾ ਕਰਨ ਬਾਕੀ ਆਪਾਂ ਕਾਹ ਤੋਂ ਮੇਲ ਬੰਦ ਕਰਉਣੀ ਮੈਂ ਰਾਣਾ ਗੁਰਜੀਤ ਸਿੰਘ ਨੂੰ ਇਹ ਵਿਸ਼ਵਾਸ ਦਵਾ ਵੇਖੋ ਤਾਡੀ ਪਾਰਟੀ ਕਾਂਗਰਸ ਆ ਮੇਰੀ ਪਾਰਟੀ ਆਮ ਆਦਮੀ ਪਾਰਟੀ ਆ ਪਰ ਮੈਂ ਕਿਸੇ ਦਾ ਬਿਜ਼ਨਸ ਨਹੀਂ ਬੰਦ ਕਰਾਉਂਗਾ ਇੰਡਸਟਰੀ ਬੜੀ ਓਕੀ ਲੱਗਦੀ ਆ ਤੁਸੀਂ ਸਾਡੇ ਇੱਥੇ ਇੰਡਸਟਰੀ ਲਾ ਕੇ 2-3 ਹਜ਼ਾਰ ਪਰਿਵਾਰਾਂ ਨੂੰ ਰੋਜ਼ਗਾਰ ਦੇਂਦੇ ਪਏ ਜੇ ਮੈਂ ਕਿਉਂ ਤੁਹਾਡੀ ਇੰਡਸਟਰੀ ਬੰਦ ਕਰਵਾਉਂਗਾ ਮੈਂ ਹੋ ਸਕਿਆ ਤੁਹਾਡੀ ਮਦਦ ਜ਼ਰੂਰ ਕਰ ਦੂੰਗਾ ਪਰ ਤੁਹਾਡੀ ਇੰਡਸਟਰੀ ਬੰਦ ਕਰਨ ਲਈ ਮੈਂ 1% ਵੀ ਜੋਰ ਨਹੀਂ ਲਾਉਂਗਾ ਪਰ ਮੇਰੀ ਇਹ ਬੇਨਤੀ ਹੈ ਰਾਣਾ ਜੀ ਜਿਹੜਾ ਸ਼ਰਾਬ ਕੱਢਣ ਤੋਂ ਬਾਅਦ ਪਿੰਡਾਂ ਦੇ ਲਾਗੇ ਪੰਨੇ ਵਾਲੇ ਤੇ ਲੋਕ ਕਹਿੰਦੇ ਸਾਡੇ ਨਲਕਿਆਂ 'ਚੋਂ ਲਾਹਣ ਨਿਕਲਦੀ ਆ ਜਿਹੜੀ ਸ਼ਰਾਬ ਕੱਢਣ ਤੋਂ ਬਾਅਦ ਤੁਸੀਂ ਜਾਪ ਪਾਉਂਦੇ ਜੀ ਤੇ ਉਹ ਲਾਣ ਪਾਉਣੀ ਬੰਦ ਕਰ ਦਿਓ ਆਪਦਾ ਟ੍ਰੀਟਮੈਂਟ ਪਲਾਟ ਚਲਾਓ ਪਾਣੀ ਨੂੰ ਟ੍ਰੀਟ ਕਰਕੇ ਖੇਤੀ ਲਈ ਵਰਤੋ ਨਾ ਕਿ ਬੂਰਾਂ ਦੇ ਵਿੱਚ ਪਾਓ ਚਲੋ ਰਾਣਾ ਜੀ ਨੇ ਵਿਸ਼ਵਾਸਤ ਆਇਆ ਕਿ ਅਸੀਂ ਬੂਰਾਂ ਦੇ ਵਿੱਚ ਪਹਿਲਾਂ ਵੀ ਨਹੀਂ ਪਾਉਂਦੇ ਤੇ ਗਾਂ ਅਸੀਂ ਬਿਲਕੁਲ ਨਹੀਂ ਪਾਵਾਂਗੇ ਕਿਤੇ ਵੀ ਅਸੀਂ ਨਜਾਇਜ਼ ਦੁਰਵਰਤੋਂ ਨਹੀਂ ਕਰਾਂਗੇ ਲਾਣ ਦੀ ਅਸੀਂ ਟ੍ਰੀਟਮੈਂਟ ਪਲਾਟ ਚਲਾ ਕੇ ਟ੍ਰੀਟ ਕਰਕੇ ਪਾਣੀ ਖੇਤੀ ਲਈ ਵਰਤਾਂਗੇ ਉਹਨਾਂ ਵਿਸ਼ਵਾਸਤਵਾਤਾ ਉਹਦੇ ਬਾਅਦ ਮੈਂ ਆਪਦੇ ਸਾਥੀਆਂ ਨੂੰ ਫੇਰ ਕਹਤਾ ਮੈਂ ਕਿ ਬਿਲਕੁਲ ਮਿਲ ਬੰਦ ਕਰਾਉਣ ਵਾਲੇ ਪਾਸੇ ਨਹੀਂ ਜਾਣਾ ਮਾਲਕਾਂ ਨਾਲ ਮੀਟਿੰਗ ਕਰਕੇ ਲਾਂਹ ਜ਼ਮੀਨ ਥੱਲੇ ਕੋਲ ਤੋਂ ਬੰਦ ਕਰ ਦਿਓ ਨਹੀਂ ਤੇ ਮੇਰੀ ਥਾਂ ਤੇ ਕੋਈ ਹੋਰ ਬੰਦਾ ਹੁੰਦਾ ਤੇ ਉਹ ਕਹਿੰਦਾ ਵੀ ਤਗੜੇ ਹੋ ਜਾਓ